ਅੱਜ ਇਹ ਡੰਪ ਜਿਹੜਾ ਕਲੰਕ ਲੁਧਿਆਣਾ ਸ਼ਹਿਰ ਨੂੰ ਇੱਥੇ ਲੱਗਿਆ ਹੋਇਆ ਹੈ, ਇਹਦੇ ਵਾਸਤੇ ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਲੱਗੇ ਹੋਏ ਆ। ਹਲਕਾ ਵਿਧਾਇਕ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਵੀ ਨਾਲ ਤਿਆਰ ਬਰ ਤਿਆਰ ਲੱਗੇ ਹੋਏ ਨੇ ਤੇ ਈਵਨ ਪ੍ਰਸ਼ਾਸਨ ਕਾਰਪੋਰੇਸ਼ਨ ਵੱਲੋਂ ਵੀ ਚੈੱਕ ਕੀਤਾ ਜਾ ਰਿਹਾ। ਬਕਾਇਦਾ ਜੋ ਪਿੱਛੇ ਪ੍ਰੋਸੈਸ ਹੋ ਕੇ ਖਤਮ ਹੋਣਾ ਸੀਗਾ ਟੈਂਡਰ, ਉਹਦੀ ਇੰਸਪੈਕਸ਼ਨ ਕੀਤੀ ਗਈ, ਨਵੀਆਂ ਮਸ਼ੀਨਾਂ ਲਗਾਈਆਂ ਗਈਆਂ। ਜਿਹੜਾ ਇਹ ਇੱਕ ਕਰੋੜ ਅਠਾਈ ਲੱਖ ਰੁਪਏ ਦਾ ਨਵਾਂ ਟੈਂਡਰ ਸੀਗਾ, ਉਹ ਵੀ ਚੈੱਕ ਕੀਤਾ ਗਿਆ ਆ ਔਰ ਉਹਦੀ ਬਹੁਤ ਜਲਦ ਸ਼ੁਰੂਆਤ ਹੋ ਕੇ ਜਿੰਨਾ ਲੈਗੇਸੀ ਵੇਸਟ ਹੈ, ਸਾਡੀ ਕੋਸ਼ਿਸ਼ ਹੈ ਵੀ ਘੱਟ ਤੋਂ ਘੱਟ ਸਮੇਂ ਦੇ ਵਿੱਚ ਇਹਨੂੰ ਖਤਮ ਕੀਤਾ ਜਾ ਸਕੇ।
ਮਤਲਬ ਉਹ ਇੱਕ ਕਲੰਕ ਬਣ ਚੁੱਕਾ ਇੱਕ ਤਰੀਕੇ ਨਾਲ ਹੁਣ ਲੁਧਿਆਣੇ ਤੇ। ਕਹਿੰਦੇ ਕਿ ਜਲਦੀ ਖਤਮ ਨਹੀਂ ਹੋਊਗਾ, ਟੈਂਡਰ ਵੀ ਕਾਫੀ ਲੱਗੇ ਨੇ, ਹੁਣ ਕਿਵੇਂ ਤੇ ਨਿਪਟਾਰੇ ਲਈ ਮਸ਼ੀਨਾਂ?
ਅ, ਦੇਖੋ ਜੀ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ। ਜਿੱਥੇ ਅ, ਆਸ ਹੈਗੀ ਉੱਥੇ ਹਰ ਕੰਮ, where there is a will there is a way, ਉੱਥੇ ਹਰ ਕੰਮ ਹੋ ਸਕਦਾ। ਸੋ ਪਹਿਲਾਂ ਤਾਂ ਕਹਿੰਦੇ ਸੀ ਵੀ ਇੱਥੇ ਇਕੱਠਾ ਹੀ ਕਰੀ ਚੱਲੋ। ਸੋ ਪਿਛਲੇ ਚੁਹੱਤਰ ਸਾਲਾਂ 'ਚ ਆਹ ਤੋਹਫਾ ਦਿੱਤਾ ਆ ਸਾਨੂੰ ਵੀ ਪੂਰੇ ਕੂੜੇ ਦੇ ਪਹਾੜ ਹੀ ਖੜ੍ਹੇ ਕਰ ਦਿੱਤੇ। ਇੱਥੇ ਤਾਂ ਉਹਨਾਂ ਨੇ ਕੂੜੇ ਵਾਲਾ ਸ਼ਿਮਲਾ ਬਣਾ ਰੱਖਿਆ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿੱਥੇ ਬਾਰਾਂ ਏਕੜ ਜਗ੍ਹਾ ਸੀਗੀ, ਉੱਥੋਂ ਕਾਫੀ ਹੱਦ ਤੱਕ ਜਗ੍ਹਾ ਜਿਹੜੀ ਉਹ ਖਾਲੀ ਹੋ ਚੁੱਕੀ ਹੈ। ਜੇ ਸ਼ੁਰੂਆਤ ਕੀਤੀ, ਸਾਫ਼ ਨੀਅਤ ਦੇ ਨਾਲ ਚੱਲੇ ਆ, ਤਾਂ ਤੁਹਾਡੇ ਸਾਹਮਣੇ ਹੈ ਰਿਜ਼ਲਟ ਪੋਜ਼ੀਟਿਵ ਨੇ। ਔਰ ਇਨਸਾਨ ਦਾ ਕੰਮ ਹੈ ਕਰਮ ਕਰਦੇ ਜਾਣਾ, ਤੋ ਕਰਮ ਚੰਗੀ ਨੀਅਤ ਦੇ ਨਾਲ, ਇਮਾਨਦਾਰੀ ਨਾਲ ਅਸੀਂ ਕਰਦੇ ਜਾਵਾਂਗੇ। ਔਰ ਪੂਰੀ ਕੋਸ਼ਿਸ਼ ਹੈ ਕਿ ਵੀ ਜਿਹੜਾ ਇਹ ਟੈਂਡਰ ਲਾ ਕੇ ਸਟਾਰਟਅਪ ਹੋਣਾ ਆ ਕੰਮ ਲੈਗੇਸੀ ਵੇਸਟ ਦਾ, ਜਿਹੜੇ ਇੰਨੇ ਸਾਲਾਂ ਤੋਂ ਇੱਥੇ ਇਕੱਠਾ ਹੋ ਰਿਹਾ ਆ, ਉਹਨੂੰ ਪੂਰੀ ਚੈੱਕ ਕੀਤਾ ਜਾਊਗਾ, ਪੂਰੀ ਉਹਦੇ 'ਤੇ ਨੋਡਲ ਆਫਿਸਰ ਦੀ ਡਿਊਟੀ ਲੱਗੇਗੀ ਔਰ ਚਾਹਾਂਗੇ ਵੀ ਇਹ ਟਾਈਮ ਤੋਂ ਪਹਿਲਾਂ ਹੋ ਸਕੇ।
ਅ, ਧੰਨਵਾਦ ਕਰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦਾ ਔਰ ਜਿਨ੍ਹਾਂ ਨੇ ਮੈਨੂੰ ਸੇਵਾ ਲਈ ਝਾੜੂ ਵਾਲਾ ਬਟਨ ਦਬਾ ਕੇ ਸਾਨੂੰ ਝਾੜੂ ਫੜਾਇਆ ਸਫਾਈ ਕਰਨ ਵਾਸਤੇ। ਤੇ ਜਿਹੜਾ ਕੂੜੇ ਦਾ ਡੰਪ ਚੁਹੱਤਰ ਸਾਲ ਤੋਂ ਲਗਾਤਾਰ ਔਰ ਸਾਰੇ ਸ਼ਹਿਰ ਦਾ ਕੂੜਾ ਇੱਥੇ ਵਿਧਾਨ ਸਭਾ ਹਲਕਾ ਪੂਰਬੀ 'ਚ ਲੱਗਦਾ ਆ ਰਿਹਾ, ਵੱਡਾ ਡੰਪ ਆ। ਤੁਸੀਂ ਦੇਖੋ ਕਿੱਡਾ ਵੱਡਾ ਢੇਰ ਲੱਗਿਆ ਹੋਇਆ। ਇਹ ਅੱਜ ਨਹੀਂ, ਇੱਕ ਦਿਨ 'ਚ ਨਹੀਂ ਲੱਗਿਆ, ਇਹ ਲਗਾਤਾਰ ਜਿੰਨੀਆਂ ਪ- ਮਤਲਬ ਕਿ ਸਰਕ ਮਤਲਬ ਕਿ ਪਾਰਟੀ ਨੇ ਰਾਜ ਕੀਤਾ ਤੇ ਉਹ ਇੱਥੇ ਡੰਪ ਲਾਉਂਦੀਆਂ ਆਈਆਂ। ਅੱਜ ਇੱਥੇ ਇਲਾਕੇ ਦੇ ਇਸ ਇਲਾਕੇ ਦਾ ਬੁਰਾ ਹਾਲ ਆ। ਆ ਦੇਖੋ ਕਿੰਨੀ ਮੱਖੀ ਆ, ਮਤਲਬ ਕਿ ਸਮੈਲ ਆ, ਧੂੰਆਂ ਹੋ ਜਾਂਦਾ, ਅੱਗ ਲੱਗਣਾ। ਤੇ ਇਹਦਾ ਮਤਲਬ ਕਿ ਟੈਂਡਰ ਜਿਹੜਾ ਇੱਕ ਸੌ ਅਠਾਈ ਕਰੋੜ ਦਾ ਕੰਮ ਸ਼ੁਰੂ ਹੋਇਆ ਵਾ। ਇਹ ਇੱਕ ਸੌ ਅਠਾਈ ਕਰੋੜ ਨਾਲ ਇਹ ਸਾਰੇ ਦਾ ਸਾਰਾ ਡੰਪ ਖਤਮ ਹੋ ਕੇ ਤੇ ਜਿਹੜਾ ਸਾਨੂੰ ਝਾੜੂ ਫੜਾਇਆ ਉਹਦੇ ਨਾਲ ਸਫਾਈ ਕਰਕੇ ਇਸ ਇਲਾਕੇ ਨੂੰ ਰਾਹਤ ਦੇਣੀ ਆ, ਕਿਉਂਕਿ ਉਹਦੇ ਨਾਲ ਕੀ ਆ, ਪੂਰੇ ਸ਼ਹਿਰ ਦੇ ਵਿੱਚ ਪੋਲੂਸ਼ਨ ਫੈਲ ਰਿਹਾ। ਜਿੰਨੀ ਅੱਜ ਮਤਲਬ ਕਿ ਅੱਗ ਲੱਗ ਰਹੀ ਆ, ਸਾਰੇ ਸ਼ਹਿਰ ਤੱਕ ਧੂੰਆਂ ਜਾ ਰਿਹਾ ਵਾ ਤੇ ਅੱਜ ਬਿਮਾਰੀਆਂ ਫੈਲ ਰਹੀਆਂ ਨੇ। ਉਹਦਾ ਬਿਮਾਰੀਆਂ ਦਾ ਹੱਲ ਕਰਨ ਵਾਸਤੇ, ਉਹਦਾ ਇਹ ਕੂੜੇ ਦਾ ਹੱਲ ਕਰਨ ਵਾਸਤੇ ਜਿਹੜਾ ਇਹ ਅ, ਟੈਂਡਰ ਲੱਗਿਆ ਵਾ ਇੱਕ ਸੌ ਅਠਾਈ ਕਰੋੜ ਦਾ, ਇਹ ਕੰਮ ਸ਼ੁਰੂ ਹੋ ਗਿਆ। ਅੱਜ ਕਮਿਸ਼ਨਰ ਸਾਹਿਬ, ਸਾਰਾ ਪ੍ਰਸ਼ਾਸਨ ਜਿੰਨਾ ਵੀ ਸੀਗਾ ਉਹ ਇੱਥੇ ਆਇਆ ਹੋਇਆ ਵਾ। ਇਹ ਨੂੰ ਜਲਦੀ ਅਸੀਂ ਅ, ਵੈਸੇ ਤਾਂ ਇਹ ਡੇਢ ਸਾਲ ਦਾ ਸੀਗਾ ਤੇ ਅਸੀਂ ਇਹਨਾਂ ਨੂੰ ਇੰਸ਼ੋਰ ਕਰ ਰਹੇ ਹਾਂ ਵੀ ਇਹ ਚੌਵੀ ਘੰਟੇ ਚੱਲ ਕੇ ਤਿੰਨ ਸ਼ਿਫਟਾਂ ਦੇ ਵਿੱਚ ਚਲਾ ਕੇ ਤੇ ਇਹ ਡੇਢ ਸਾਲ ਦੀ ਬਜਾਏ ਇਹ ਸਾਲ ਦੇ ਵਿੱਚ ਵਿੱਚ ਇਹਨੂੰ ਅਸੀਂ ਖਤਮ ਕਰਕੇ ਇਹਨੂੰ ਰਾਹਤ ਦਈਏ। ਇਹ ਡੰਪ ਵਾਲੀ ਜਿਹੜੀ ਜਗ੍ਹਾ ਹੈਗੀ ਹੈ, ਇਹ ਸਰਕਾਰੀ ਜਗ੍ਹਾ, ਇਹ ਚੁਰੰਜਾ ਕਿੱਲੇ ਨੇ। ਵੀਹ ਕਿੱਲੇ ਦੇ ਵਿੱਚ ਇੱਕ ਜਿਹੜਾ ਪ੍ਰੋਜੈਕਟ ਲੱਗਣਾ, ਜਿਹੜਾ ਡੇਲੀ ਕੂੜਾ ਗਿਆਰਾਂ ਸੌ ਟਨ ਕੂੜਾ ਆਉਂਦਾ, ਉਹ ਨਾਲ ਦੀ ਨਾਲ ਪ੍ਰੋਸੈਸ ਹੋਣਾ। ਤੇ ਬਾਕੀ ਦੇ ਵਿੱਚ ਜਿਹੜੀ ਮੇਰੀ ਸੋਚ ਆ, ਜਿਹੜੇ ਮੇਰੇ ਸੰਗਾ ਮਤਲਬ ਕਿ ਸੰਗਤਾਂ ਨੇ ਮੇਰੇ ਤੋਂ ਉਮੀਦ ਰੱਖੀ ਆ ਵੀ ਇੱਥੇ ਵਧੀਆ ਗਰਾਊਂਡ ਬਣਾਏ ਜਾਣ, cricket ground, football ground, volleyball ground, ਸਾਰੇ ਦੇ ਸਾਰੇ ਗਰਾਊਂਡ ਬਣਾ ਕੇ ਇੱਕ ਪਾਰਕ ਬਣਾ ਕੇ ਤੇ ਇਸ ਇਲਾਕੇ ਦੇ ਵਾਸਤੇ ਵੀ ਬਲਕਿ ਸੋਚ ਸਕਣ ਵੀ ਅਸੀਂ ਵੀ ਮਾਡਲ ਟਾਊਨ ਵਰਗੇ ਏਰੀਏ 'ਚ ਰਹਿੰਦੇ ਆ, ਇਹ ਸੋਚ ਲੈ ਕੇ ਚੱਲੇ ਹਾਂ।
ਐਮਐਲਏ ਸਾਹਿਬ, ਇਸ ਏਰੀਏ 'ਚ ਡੰਪ ਦੇ ਕਾਰਨ ਕਾਫੀ ਬਿਮਾਰੀਆਂ ਫੈਲ ਰਹੀਆਂ ਨੇ, ਤੇ ਕਿਵੇਂ ਦੇਖਦੇ ਹੋ ਕਿ ਇੱਧਰ ਡਿਸਪੈਂਸਰੀ ਵਗੈਰਾ ਵੀ ਲਿਆਂਦੀ ਜਾਊਗੀ?
ਸਾਰਾ ਕੁਝ ਸਾਰਾ ਕੁਝ ਡਿਸਪੈਂਸਰੀ ਆਲਰੇਡੀ ਆਪਣੀ ਆਈ ਗਈ ਹੈ ਤੇ ਡਿਸਪੈਂਸਰੀ ਵੀ ਲਾ ਰਹੇ ਹਾਂ ਅਸੀਂ, ਆਪਣੇ ਚੌਂਕੀ ਦੇ ਕੋਲ ਲੱਗ ਗਈ ਆ। ਤੇ ਇਹ ਜਿੰਨਾ ਚਿਰ ਇਹ ਡੰਪ ਖਤਮ ਨਹੀਂ ਹੁੰਦਾ ਤੇ ਓਨਾ ਚਿਰ ਕੋਈ ਹੱਲ ਨਹੀਂ ਹੈਗਾ, ਕਿਉਂਕਿ ਤੁਸੀਂ ਦੱਸਿਆ ਦੇਖਿਆ ਵੀ ਜਦੋਂ ਆਹ ਬਰਸਾਤ ਪੈਂਦੀ ਹੈ, ਖਾਸ ਕਰਕੇ ਤਿੰਨ ਚਾਰ ਮਹੀਨੇ ਜਿਹੜੇ ਰਹਿੰਦੇ ਨੇ, ਉਸ ਟਾਈਮ ਤਾਂ ਇੰਨਾ ਬੁਰਾ ਹਾਲ ਹੋ ਜਾਂਦਾ, ਲੋਕਾਂ ਨੂੰ ਸਾਹ ਲੈਣਾ ਔਖਾ ਹੋ ਜਾਂਦਾ। ਤੇ ਹੁਣ ਗਰਮੀ ਦੇ ਵਿੱਚ ਦੇਖੋ ਤੁਸੀਂ ਥਾਂ ਥਾਂ ਤੇ ਅੱਗ ਲੱਗ ਰਹੀ ਹੈ ਕੂੜੇ ਨੂੰ, ਇਹ ਧੂੰਆਂ ਹੋ ਰਿਹਾ ਵਾ, ਔਰ ਕਈ ਵਾਰੀ ਤਾਂ ਮਤਲਬ ਕਿ ਮੇਰਾ ਖਿਆਲ ਵੀ ਇੱਥੋਂ ਕਿਲੋ ਕਿਲੋਮੀਟਰ ਤੱਕ, ਦੋ ਦੋ ਕਿਲੋਮੀਟਰ ਤੱਕ ਲੋਕਾਂ ਨੂੰ ਸਾਹ ਲੈਣਾ ਔਖਾ ਹੋ ਜਾਂਦਾ। ਇਹਦੇ ਵਾਸਤੇ ਜਿਹੜਾ ਚੁਹੱਤਰ ਸਾਲ ਦਾ ਕੂੜਾ ਪੁਰਾਣੀਆਂ ਪਾਰਟੀਆਂ ਨੇ, ਕਾਂਗਰਸ ਵਾਲਿਆਂ ਨੇ, ਅਕਾਲੀਆਂ ਨੇ, ਭਾਜਪਾ ਨੇ ਜਿਹੜਾ ਪਝੱਤਰ ਸਾਲ ਦੇ ਵਿੱਚ ਚੁਹੱਤਰ ਸਾਲ 'ਚ ਕੂੜਾ ਖਿਲਾਰਿਆ ਨਾ, ਉਹਦੀ ਸਫਾਈ ਆਮ ਆਦਮੀ ਪਾਰਟੀ ਕਰ ਰਹੀ ਹੈ। ਜਿਹੜਾ ਝਾੜੂ ਸਾਡੇ ਕੋਲ ਸਫਾਈ ਵਾਸਤੇ ਦਿੱਤਾ ਗਿਆ ਤੇ ਉਹਦੇ ਨਾਲ ਸਫਾਈ ਕਰਕੇ ਇਸ ਇਲਾਕੇ ਨੂੰ ਸੁਵਿਧਾ ਦੇਣਾ, ਇਸ ਇਲਾਕੇ ਦੀ ਹਰ ਉਮੀਦ ਪੂਰੀ ਕਰਨੀ ਸਾਡਾ ਮਿਸ਼ਨ ਆ। ਤੇ ਅੱਜ ਸਾਰੇ ਹੀ ਕਮਿਸ਼ਨਰ ਸਾਹਿਬ, ਐਡੀਸ਼ਨਲ ਕਮਿਸ਼ਨਰ, ਮੇਅਰ ਸਾਹਿਬ ਔਰ ਜਿੰਨਾ ਵੀ ਪ੍ਰਸ਼ਾਸਨ ਸੀਗਾ, ਅੱਜ ਓ ਐਂਡ ਐਮ ਦੀ ਗੱਲ ਕਰਦੇ ਹਾਂ, ਸੀਵਰੇਜ ਵਾਲੇ ਦੀ ਗੱਲ ਕਰਦੇ ਹਾਂ, ਸੜਕਾਂ ਵਾਲੇ, ਸਾਰੇ ਦਾ ਸਾਰਾ ਪ੍ਰਸ਼ਾਸਨ ਤੇ ਪਹੁੰਚਿਆ ਹੋਇਆ। ਤੇ ਜਿਹੜਾ ਜਿਹਨੇ ਸਾਗਰ ਮੋਟਰ ਨੇ ਇਹ ਟੈਂਡਰ ਲਿਆ, ਉਹ ਵੀ ਸਾਰਾ ਮਤਲਬ ਕਿ ਉਹਨਾਂ ਦਾ ਪ੍ਰਸ਼ਾਸਨ ਆਇਆ ਹੋਇਆ। ਤੇ ਇਹਨਾਂ ਨੂੰ ਹਦਾਇਤ ਕੀਤੀ ਗਈ ਆ ਵੀ ਜਿਹੜਾ ਇਹ ਰਸਤਾ ਵਾ ਇਹ ਪਹਿਲਾਂ ਜਲਦੀ ਖਾਲੀ ਕਰਾ ਕੇ ਉਸ ਤੋਂ ਬਾਅਦ ਇਹਨੂੰ ਚੌਵੀ ਘੰਟੇ ਚਲਾ ਕੇ ਤੇ ਜਲਦੀ ਤੋਂ ਜਲਦੀ ਇਹ ਡੰਪ ਦਾ ਕੂੜਾ, ਮਤਲਬ ਕਿ ਜਿਹੜਾ ਕੂੜੇ ਦਾ ਡੰਪ ਆ, ਇਹ ਖਤਮ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਉਹਨਾਂ ਤੋਂ ਬਚਾਅ ਹੋ ਸਕੇ, ਲੋਕ ਮਤਲਬ ਕਿ ਸੁੱਖ ਦਾ ਸਾਹ ਲੈ ਸਕਣ।
ਬਿਲਕੁਲ ਜੀ, ਅੱਜ ਇਹ ਡੰਪ ਜਿਹੜਾ ਕਲੰਕ ਲੁਧਿਆਣਾ ਸ਼ਹਿਰ ਨੂੰ ਇੱਥੇ ਲੱਗਿਆ ਹੋਇਆ ਹੈ, ਇਹਦੇ ਵਾਸਤੇ ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਲੱਗੇ ਹੋਏ ਆ। ਹਲਕਾ ਵਿਧਾਇਕ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਵੀ ਨਾਲ ਤਿਆਰ ਬਰ ਤਿਆਰ ਲੱਗੇ ਹੋਏ ਨੇ ਤੇ ਈਵਨ ਪ੍ਰਸ਼ਾਸਨ ਕਾਰਪੋਰੇਸ਼ਨ ਵੱਲੋਂ ਵੀ ਚੈੱਕ ਕੀਤਾ ਜਾ ਰਿਹਾ। ਬਕਾਇਦਾ ਜੋ ਪਿੱਛੇ ਪ੍ਰੋਸੈਸ ਹੋ ਕੇ ਖਤਮ ਹੋਣਾ ਸੀਗਾ ਟੈਂਡਰ, ਉਹਦੀ ਇੰਸਪੈਕਸ਼ਨ ਕੀਤੀ ਗਈ, ਨਵੀਆਂ ਮਸ਼ੀਨਾਂ ਲਗਾਈਆਂ ਗਈਆਂ। ਜਿਹੜਾ ਇਹ ਇੱਕ ਕਰੋੜ ਅਠਾਈ ਲੱਖ ਰੁਪਏ ਦਾ ਨਵਾਂ ਟੈਂਡਰ ਸੀਗਾ, ਉਹ ਵੀ ਚੈੱਕ ਕੀਤਾ ਗਿਆ ਆ ਔਰ ਉਹਦੀ ਬਹੁਤ ਜਲਦ ਸ਼ੁਰੂਆਤ ਹੋ ਕੇ ਜਿੰਨਾ ਲੈਗੇਸੀ ਵੇਸਟ ਹੈ, ਸਾਡੀ ਕੋਸ਼ਿਸ਼ ਹੈ ਵੀ ਘੱਟ ਤੋਂ ਘੱਟ ਸਮੇਂ ਦੇ ਵਿੱਚ ਇਹਨੂੰ ਖਤਮ ਕੀਤਾ ਜਾ ਸਕੇ।
ਮੈਡਮ, ਇਹ ਕਲੰਕ ਬਣ ਚੁੱਕਾ ਇੱਕ ਤਰੀਕੇ ਨਾਲ ਹੁਣ ਲੁਧਿਆਣੇ ਤੇ, ਕਹਿੰਦੇ ਕਿ ਜਲਦੀ ਖਤਮ ਨਹੀਂ ਹੋਊਗਾ, ਟੈਂਡਰ ਵੀ ਕਾਫੀ ਲੱਗੇ ਨੇ, ਹੁਣ ਕਿਵੇਂ ਦੇ ਨਿਪਟਾਰੇ ਲਈ ਮਸ਼ੀਨਾਂ?
ਦੇਖੋ ਜੀ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ। ਜਿੱਥੇ ਆਸ ਹੈਗੀ ਉੱਥੇ ਹਰ ਕੰਮ, where there is a will there is a way, ਉੱਥੇ ਹਰ ਕੰਮ ਹੋ ਸਕਦਾ। ਸੋ ਪਹਿਲਾਂ ਤਾਂ ਕਹਿੰਦੇ ਸੀ ਵੀ ਇੱਥੇ ਇਕੱਠਾ ਹੀ ਕਰੀ ਚੱਲੋ। ਸੋ ਪਿਛਲੇ ਚੁਹੱਤਰ ਸਾਲਾਂ 'ਚ ਆਹ ਤੋਹਫਾ ਦਿੱਤਾ ਆ ਸਾਨੂੰ ਵੀ ਪੂਰੇ ਕੂੜੇ ਦੇ ਪਹਾੜ ਹੀ ਖੜ੍ਹੇ ਕਰ ਦਿੱਤੇ ਇੱਥੇ, ਤਾਂ ਉਹਨਾਂ ਨੇ ਕੂੜੇ ਵਾਲਾ ਸ਼ਿਮਲਾ ਬਣਾ ਰੱਖਿਆ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿੱਥੇ ਬਾਰਾਂ ਏਕੜ ਜਗ੍ਹਾ ਸੀਗੀ, ਉੱਥੋਂ ਕਾਫੀ ਹੱਦ ਤੱਕ ਜਗ੍ਹਾ ਜਿਹੜੀ ਉਹ ਖਾਲੀ ਹੋ ਚੁੱਕੀ ਹੈ। ਜੇ ਸ਼ੁਰੂਆਤ ਕੀਤੀ, ਸਾਫ਼ ਨੀਅਤ ਦੇ ਨਾਲ ਚੱਲੇ ਹਾਂ, ਤਾਂ ਤੁਹਾਡੇ ਸਾਹਮਣੇ ਇਹ ਰਿਜ਼ਲਟ ਪੋਜ਼ੀਟਿਵ ਨੇ। ਔਰ ਇਨਸਾਨ ਦਾ ਕੰਮ ਹੈ ਕਰਮ ਕਰਦੇ ਜਾਣਾ, ਤੋ ਕਰਮ ਚੰਗੀ ਨੀਅਤ ਦੇ ਨਾਲ, ਇਮਾਨਦਾਰੀ ਨਾਲ ਅਸੀਂ ਕਰਦੇ ਜਾਵਾਂਗੇ। ਔਰ ਪੂਰੀ ਕੋਸ਼ਿਸ਼ ਹੈ ਕਿ ਵੀ ਜਿਹੜਾ ਇਹ ਟੈਂਡਰ ਲਾ ਕੇ ਸਟਾਰਟਅਪ ਹੋਣਾ ਹੈ ਕੰਮ ਲੈਗੇਸੀ ਵੇਸਟ ਦਾ, ਜਿਹੜੇ ਇੰਨੇ ਸਾਲਾਂ ਤੋਂ ਇੱਥੇ ਇਕੱਠਾ ਹੋ ਰਿਹਾ ਹੈ, ਉਹਨੂੰ ਪੂਰੀ ਚੈੱਕ ਕੀਤਾ ਜਾਊਗਾ, ਪੂਰੀ ਉਹਦੇ 'ਤੇ ਨੋਡਲ ਆਫਿਸਰ ਦੀ ਡਿਊਟੀ ਲੱਗੇਗੀ ਔਰ ਚਾਹਾਂਗੇ ਵੀ ਇਹ ਟਾਈਮ ਤੋਂ ਪਹਿਲਾਂ ਹੋ ਸਕੇ।
ਧੰਨਵਾਦ ਕਰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦਾ ਔਰ ਜਿਨ੍ਹਾਂ ਨੇ ਮੈਨੂੰ ਸੇਵਾ ਲਈ, ਝਾੜੂ ਵਾਲਾ ਬਟਨ ਦਬਾ ਕੇ ਸਾਨੂੰ ਝਾੜੂ ਫੜਾਇਆ ਸਫਾਈ ਕਰਨ ਵਾਸਤੇ। ਤੇ ਜਿਹੜਾ ਕੂੜੇ ਦਾ ਡੰਪ ਚੁਹੱਤਰ ਸਾਲ ਤੋਂ ਲਗਾਤਾਰ ਔਰ ਸਾਰੇ ਸ਼ਹਿਰ ਦਾ ਕੂੜਾ ਇੱਥੇ ਵਿਧਾਨ ਸਭਾ ਹਲਕਾ ਪੂਰਬੀ 'ਚ ਲੱਗਦਾ ਆ ਰਿਹਾ, ਵੱਡਾ ਡੰਪ ਆ। ਤੁਸੀਂ ਦੇਖੋ ਕਿੱਡਾ ਵੱਡਾ ਢੇਰ ਲੱਗਿਆ ਹੋਇਆ। ਇਹ ਅੱਜ ਨਹੀਂ, ਇੱਕ ਦਿਨ 'ਚ ਨਹੀਂ ਲੱਗਿਆ, ਇਹ ਲਗਾਤਾਰ ਜਿੰਨੀਆਂ ਮਤਲਬ ਕਿ ਸਰਕ ਮਤਲਬ ਕਿ ਪਾਰਟੀ ਨੇ ਰਾਜ ਕੀਤਾ ਤੇ ਉਹ ਇੱਥੇ ਡੰਪ ਲਾਉਂਦੀਆਂ ਆਈਆਂ। ਅੱਜ ਇੱਥੇ ਇਲਾਕੇ ਦੇ ਇਸ ਇਲਾਕੇ ਦਾ ਬੁਰਾ ਹਾਲ ਆ। ਆ ਦੇਖੋ ਕਿੰਨੀ ਮੱਖੀ ਆ, ਮਤਲਬ ਕਿ ਸਮੈਲ ਆ, ਧੂੰਆਂ ਹੋ ਜਾਂਦਾ, ਅੱਗ ਲੱਗਣਾ। ਤੇ ਇਹਦਾ ਮਤਲਬ ਕਿ ਟੈਂਡਰ ਜਿਹੜਾ ਇੱਕ ਸੌ ਅਠਾਈ ਕਰੋੜ ਦਾ ਕੰਮ ਸ਼ੁਰੂ ਹੋਇਆ ਵਾ। ਇਹ ਇੱਕ ਸੌ ਅਠਾਈ ਕਰੋੜ ਨਾਲ ਇਹ ਸਾਰੇ ਦਾ ਸਾਰਾ ਡੰਪ ਖਤਮ ਹੋ ਕੇ ਤੇ ਜਿਹੜਾ ਸਾਨੂੰ ਝਾੜੂ ਫੜਾਇਆ ਉਹਦੇ ਨਾਲ ਸਫਾਈ ਕਰਕੇ ਇਸ ਇਲਾਕੇ ਨੂੰ ਰਾਹਤ ਦੇਣੀ ਆ, ਕਿਉਂਕਿ ਉਹਦੇ ਨਾਲ ਕੀ ਆ, ਪੂਰੇ ਸ਼ਹਿਰ ਦੇ ਵਿੱਚ ਪੋਲੂਸ਼ਨ ਫੈਲ ਰਿਹਾ। ਜਿੰਨੀ ਅੱਜ ਮਤਲਬ ਕਿ ਅੱਗ ਲੱਗ ਰਹੀ ਆ, ਸਾਰੇ ਸ਼ਹਿਰ ਤੱਕ ਧੂੰਆਂ ਜਾ ਰਿਹਾ ਵਾ ਤੇ ਅੱਜ ਬਿਮਾਰੀਆਂ ਫੈਲ ਰਹੀਆਂ ਨੇ। ਉਹਦਾ ਬਿਮਾਰੀਆਂ ਦਾ ਹੱਲ ਕਰਨ ਵਾਸਤੇ, ਉਹਦਾ ਇਹ ਕੂੜੇ ਦਾ ਹੱਲ ਕਰਨ ਵਾਸਤੇ ਜਿਹੜਾ ਇਹ ਟੈਂਡਰ ਲੱਗਿਆ ਵਾ ਇੱਕ ਸੌ ਅਠਾਈ ਕਰੋੜ ਦਾ, ਇਹ ਕੰਮ ਸ਼ੁਰੂ ਹੋ ਗਿਆ। ਅੱਜ ਕਮਿਸ਼ਨਰ ਸਾਹਿਬ, ਸਾਰਾ ਪ੍ਰਸ਼ਾਸਨ ਜਿੰਨਾ ਵੀ ਸੀਗਾ ਉਹ ਇੱਥੇ ਆਇਆ ਹੋਇਆ ਵਾ। ਇਹ ਨੂੰ ਜਲਦੀ ਅਸੀਂ, ਵੈਸੇ ਤਾਂ ਇਹ ਡੇਢ ਸਾਲ ਦਾ ਸੀਗਾ ਤੇ ਅਸੀਂ ਇਹਨਾਂ ਨੂੰ ਇੰਸ਼ੋਰ ਕਰ ਰਹੇ ਹਾਂ ਵੀ ਇਹ ਚੌਵੀ ਘੰਟੇ ਚੱਲ ਕੇ ਤਿੰਨ ਸ਼ਿਫਟਾਂ ਦੇ ਵਿੱਚ ਚਲਾ ਕੇ ਤੇ ਇਹ ਡੇਢ ਸਾਲ ਦੀ ਬਜਾਏ ਇਹ ਸਾਲ ਦੇ ਵਿੱਚ ਵਿੱਚ ਇਹਨੂੰ ਅਸੀਂ ਖਤਮ ਕਰਕੇ ਇਹਨੂੰ ਰਾਹਤ ਦਈਏ। ਇਹ ਡੰਪ ਵਾਲੀ ਜਿਹੜੀ ਜਗ੍ਹਾ ਹੈਗੀ ਹੈ, ਇਹ ਸਰਕਾਰੀ ਜਗ੍ਹਾ, ਇਹ ਚੁਰੰਜਾ ਕਿੱਲੇ ਨੇ, ਵੀਹ ਕਿੱਲੇ ਦੇ ਵਿੱਚ ਇੱਕ ਜਿਹੜਾ ਪ੍ਰੋਜੈਕਟ ਲੱਗਣਾ, ਜਿਹੜਾ ਡੇਲੀ ਕੂੜਾ ਗਿਆਰਾਂ ਸੌ ਟਨ ਕੂੜਾ ਆਉਂਦਾ, ਉਹ ਨਾਲ ਦੀ ਨਾਲ ਪ੍ਰੋਸੈਸ ਹੋਣਾ। ਤੇ ਬਾਕੀ ਦੇ ਵਿੱਚ ਜਿਹੜੀ ਮੇਰੀ ਸੋਚ ਆ, ਜਿਹੜੇ ਮੇਰੇ ਸੰਗਾ ਮਤਲਬ ਕਿ ਸੰਗਤਾਂ ਨੇ ਮੇਰੇ ਤੋਂ ਉਮੀਦ ਰੱਖੀ ਆ ਵੀ ਇੱਥੇ ਵਧੀਆ ਗਰਾਊਂਡ ਬਣਾਏ ਜਾਣ, cricket ground, football ground, volleyball ground, ਸਾਰੇ ਦੇ ਸਾਰੇ ਗਰਾਊਂਡ ਬਣਾ ਕੇ ਇੱਕ ਪਾਰਕ ਬਣਾ ਕੇ ਤੇ ਇਸ ਇਲਾਕੇ ਦੇ ਵਾਸਤੇ ਵੀ ਬਲਕਿ ਸੋਚ ਸਕਣ ਵੀ ਅਸੀਂ ਵੀ ਮਾਡਲ ਟਾਊਨ ਵਰਗੇ ਏਰੀਏ 'ਚ ਰਹਿੰਦੇ ਹਾਂ, ਇਹ ਸੋਚ ਲੈ ਕੇ ਚੱਲੇ ਹਾਂ।
ਐਮਐਲਏ ਸਾਹਿਬ, ਇਸ ਏਰੀਏ 'ਚ ਡੰਪ ਦੇ ਕਾਰਨ ਕਾਫੀ ਬਿਮਾਰੀਆਂ ਫੈਲ ਰਹੀਆਂ ਨੇ, ਤੇ ਕਿਵੇਂ ਦੇਖਦੇ ਹੋ ਕਿ ਇੱਧਰ ਡਿਸਪੈਂਸਰੀ ਵਗੈਰਾ ਵੀ ਲਿਆਂਦੀ ਜਾਊਗੀ?
ਸਾਰਾ ਕੁਝ ਸਾਰਾ ਕੁਝ ਡਿਸਪੈਂਸਰੀ ਆਲਰੇਡੀ ਆਪਣੀ ਆਈ ਗਈ ਹੈ ਤੇ ਡਿਸਪੈਂਸਰੀ ਵੀ ਲਾ ਰਹੇ ਹਾਂ ਅਸੀਂ, ਆਪਣੇ ਚੌਂਕੀ ਦੇ ਕੋਲ ਲੱਗ ਗਈ ਆ। ਤੇ ਇਹ ਜਿੰਨਾ ਚਿਰ ਇਹ ਡੰਪ ਖਤਮ ਨਹੀਂ ਹੁੰਦਾ ਤੇ ਓਨਾ ਚਿਰ ਕੋਈ ਹੱਲ ਨਹੀਂ ਹੈਗਾ, ਕਿਉਂਕਿ ਤੁਸੀਂ ਦੱਸਿਆ ਦੇਖਿਆ ਵੀ ਜਦੋਂ ਆਹ ਬਰਸਾਤ ਪੈਂਦੀ ਹੈ, ਖਾਸ ਕਰਕੇ ਤਿੰਨ ਚਾਰ ਮਹੀਨੇ ਜਿਹੜੇ ਰਹਿੰਦੇ ਨੇ, ਉਸ ਟਾਈਮ ਤਾਂ ਇੰਨਾ ਬੁਰਾ ਹਾਲ ਹੋ ਜਾਂਦਾ, ਲੋਕਾਂ ਨੂੰ ਸਾਹ ਲੈਣਾ ਔਖਾ ਹੋ ਜਾਂਦਾ। ਤੇ ਹੁਣ ਗਰਮੀ ਦੇ ਵਿੱਚ ਦੇਖੋ ਤੁਸੀਂ ਥਾਂ ਥਾਂ ਤੇ ਅੱਗ ਲੱਗ ਰਹੀ ਹੈ ਕੂੜੇ ਨੂੰ, ਇਹ ਧੂੰਆਂ ਹੋ ਰਿਹਾ ਵਾ। ਔਰ ਕਈ ਵਾਰੀ ਤਾਂ ਮਤਲਬ ਕਿ ਮੇਰਾ ਖਿਆਲ ਵੀ ਇੱਥੋਂ ਕਿਲੋ ਕਿਲੋਮੀਟਰ ਤੱਕ, ਦੋ ਦੋ ਕਿਲੋਮੀਟਰ ਤੱਕ ਲੋਕਾਂ ਨੂੰ ਸਾਹ ਲੈਣਾ ਔਖਾ ਹੋ ਜਾਂਦਾ। ਇਹਦੇ ਵਾਸਤੇ ਜਿਹੜਾ ਚੁਹੱਤਰ ਸਾਲ ਦਾ ਕੂੜਾ ਪੁਰਾਣੀਆਂ ਪਾਰਟੀਆਂ ਨੇ, ਕਾਂਗਰਸ ਵਾਲਿਆਂ ਨੇ, ਅਕਾਲੀਆਂ ਨੇ, ਭਾਜਪਾ ਨੇ ਜਿਹੜਾ ਪਝੱਤਰ ਸਾਲ ਦੇ ਵਿੱਚ ਚੁਹੱਤਰ ਸਾਲ 'ਚ ਕੂੜਾ ਖਿਲਾਰਿਆ ਨਾ, ਉਹਦੀ ਸਫਾਈ ਆਮ ਆਦਮੀ ਪਾਰਟੀ ਕਰ ਰਹੀ ਹੈ। ਜਿਹੜਾ ਝਾੜੂ ਸਾਡੇ ਕੋਲ ਸਫਾਈ ਬਾਅਦ ਦਿੱਤਾ ਗਿਆ ਤੇ ਉਹਦੇ ਨਾਲ ਸਫਾਈ ਕਰਕੇ ਇਸ ਇਲਾਕੇ ਨੂੰ ਸੁਵਿਧਾ ਦੇਣਾ, ਇਸ ਇਲਾਕੇ ਦੀ ਹਰ ਉਮੀਦ ਪੂਰੀ ਕਰਨੀ ਸਾਡਾ ਮਿਸ਼ਨ ਆ। ਤੇ ਅੱਜ ਸਾਰੇ ਹੀ ਕਮਿਸ਼ਨਰ ਸਾਹਿਬ, ਐਡੀਸ਼ਨਲ ਕਮਿਸ਼ਨਰ, ਮੇਅਰ ਸਾਹਿਬ ਔਰ ਜਿੰਨਾ ਵੀ ਪ੍ਰਸ਼ਾਸਨ ਸੀਗਾ, ਅੱਜ ਓ ਐਂਡ ਐਮ ਦੀ ਗੱਲ ਕਰਦੇ ਹਾਂ, ਸੀਵਰੇਜ ਵਾਲੇ ਦੀ ਗੱਲ ਕਰਦੇ ਹਾਂ, ਸੜਕਾਂ ਵਾਲੇ, ਸਾਰੇ ਦਾ ਸਾਰਾ ਪ੍ਰਸ਼ਾਸਨ ਤੇ ਪਹੁੰਚਿਆ ਹੋਇਆ। ਤੇ ਜਿਹੜਾ ਜਿਹਨੇ ਸਾਗਰ ਮੋਟਰ ਨੇ ਇਹ ਟੈਂਡਰ ਲਿਆ, ਉਹ ਵੀ ਸਾਰਾ ਮਤਲਬ ਕਿ ਉਹਨਾਂ ਦਾ ਪ੍ਰਸ਼ਾਸਨ ਆਇਆ ਹੋਇਆ। ਤੇ ਇਹਨਾਂ ਨੂੰ ਹਦਾਇਤ ਕੀਤੀ ਗਈ ਆ ਵੀ ਜਿਹੜਾ ਇਹ ਰਸਤਾ ਵਾ ਇਹ ਪਹਿਲਾਂ ਜਲਦੀ ਖਾਲੀ ਕਰਾ ਕੇ ਉਸ ਤੋਂ ਬਾਅਦ ਇਹਨੂੰ ਚੌਵੀ ਘੰਟੇ ਚਲਾ ਕੇ ਤੇ ਜਲਦੀ ਤੋਂ ਜਲਦੀ ਇਹ ਡੰਪ ਦਾ ਕੂੜਾ ਮਤਲਬ ਕਿ ਜਿਹੜਾ ਕੂੜੇ ਦਾ ਡੰਪ ਆ ਇਹ ਖਤਮ ਕੀਤਾ ਜਾਵੇ, ਤਾਂ ਕਿ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਉਹਨਾਂ ਤੋਂ ਬਚਾਅ ਹੋ ਸਕੇ, ਲੋਕ ਮਤਲਬ ਕਿ ਸੁੱਖ ਦਾ ਸਾਹ ਲੈ ਸਕਣ।
ਬਿਲਕੁਲ ਜੀ, ਅੱਜ ਇਹ ਡੰਪ ਜਿਹੜਾ ਕਲੰਕ ਲੁਧਿਆਣਾ ਸ਼ਹਿਰ ਨੂੰ ਇੱਥੇ ਲੱਗਿਆ ਹੋਇਆ ਹੈ। ਇਹਦੇ ਵਾਸਤੇ ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਲੱਗੇ ਹੋਏ ਆ। ਹਲਕਾ ਵਿਧਾਇਕ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਵੀ ਨਾਲ ਤਿਆਰ ਬਰ ਤਿਆਰ ਲੱਗੇ ਹੋਏ ਨੇ ਤੇ ਈਵਨ ਪ੍ਰਸ਼ਾਸਨ, ਕਾਰਪੋਰੇਸ਼ਨ ਵੱਲੋਂ ਵੀ ਚੈੱਕ ਕੀਤਾ ਜਾ ਰਿਹਾ। ਬਕਾਇਦਾ ਜੋ ਪਿੱਛੇ ਪ੍ਰੋਸੈਸ ਹੋ ਕੇ ਖਤਮ ਹੋਣਾ ਸੀਗਾ ਟੈਂਡਰ, ਉਹਦੀ ਇੰਸਪੈਕਸ਼ਨ ਕੀਤੀ ਗਈ, ਨਵੀਆਂ ਮਸ਼ੀਨਾਂ ਲਗਾਈਆਂ ਗਈਆਂ। ਜਿਹੜਾ ਇਹ ਇੱਕ ਕਰੋੜ ਅਠਾਈ ਲੱਖ ਰੁਪਏ ਦਾ ਨਵਾਂ ਟੈਂਡਰ ਸੀਗਾ, ਉਹ ਵੀ ਚੈੱਕ ਕੀਤਾ ਗਿਆ ਆ ਔਰ ਉਹਦੀ ਬਹੁਤ ਜਲਦ ਸ਼ੁਰੂਆਤ ਹੋ ਕੇ ਜਿੰਨਾ ਲੈਗੇਸੀ ਵੇਸਟ ਹੈ, ਸਾਡੀ ਕੋਸ਼ਿਸ਼ ਹੈ ਵੀ ਘੱਟ ਤੋਂ ਘੱਟ ਸਮੇਂ ਦੇ ਵਿੱਚ ਇਹਨੂੰ ਖਤਮ ਕੀਤਾ ਜਾ ਸਕੇ।
ਮੈਡਮ, ਉਹ ਇੱਕ ਕਲੰਕ ਬਣ ਚੁੱਕਾ ਇੱਕ ਤਰੀਕੇ ਨਾਲ ਹੁਣ ਲੁਧਿਆਣੇ ਤੇ, ਕਹਿੰਦੇ ਕਿ ਜਲਦੀ ਖਤਮ ਨਹੀਂ ਹੋਊਗਾ, ਟੈਂਡਰ ਵੀ ਕਾਫੀ ਲੱਗੇ ਨੇ, ਹੁਣ ਕਿਵੇਂ ਦੇ ਨਿਪਟਾਰੇ ਲਈ ਮਸ਼ੀਨਾਂ?
ਦੇਖੋ ਜੀ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ। ਜਿੱਥੇ ਆਸ ਹੈਗੀ ਉੱਥੇ ਹਰ ਕੰਮ, where there is a will there is a way, ਉੱਥੇ ਹਰ ਕੰਮ ਹੋ ਸਕਦਾ। ਸੋ ਪਹਿਲਾਂ ਤਾਂ ਕਹਿੰਦੇ ਸੀ ਵੀ ਇੱਥੇ ਇਕੱਠਾ ਹੀ ਕਰੀ ਚੱਲੋ। ਸੋ ਪਿਛਲੇ ਚੁਹੱਤਰ ਸਾਲਾਂ 'ਚ ਆਹ ਤੋਹਫਾ ਦਿੱਤਾ ਆ ਸਾਨੂੰ ਵੀ ਪੂਰੇ ਕੂੜੇ ਦੇ ਪਹਾੜ ਹੀ ਖੜੇ ਕਰ ਦਿੱਤੇ ਇੱਥੇ, ਤਾਂ ਉਹਨਾਂ ਨੇ ਕੂੜੇ ਵਾਲਾ ਸ਼ਿਮਲਾ ਬਣਾ ਰੱਖਿਆ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿੱਥੇ ਬਾਰਾਂ ਏਕੜ ਜਗ੍ਹਾ ਸੀਗੀ, ਉੱਥੋਂ ਕਾਫੀ ਹੱਦ ਤੱਕ ਜਗ੍ਹਾ ਜਿਹੜੀ ਉਹ ਖਾਲੀ ਹੋ ਚੁੱਕੀ ਹੈ। ਜੇ ਸ਼ੁਰੂਆਤ ਕੀਤੀ, ਸਾਫ਼ ਨੀਅਤ ਦੇ ਨਾਲ ਚੱਲੇ ਆ, ਤਾਂ ਤੁਹਾਡੇ ਸਾਹਮਣੇ ਹੈ, ਰਿਜ਼ਲਟ ਪੋਜ਼ਿਟਿਵ ਨੇ। ਔਰ ਇਨਸਾਨ ਦਾ ਕੰਮ ਹੈ ਕਰਮ ਕਰਦੇ ਜਾਣਾ, ਤੋ ਕਰਮ ਚੰਗੀ ਨੀਅਤ ਦੇ ਨਾਲ, ਇਮਾਨਦਾਰੀ ਨਾਲ ਅਸੀਂ ਕਰਦੇ ਜਾਵਾਂਗੇ ਔਰ ਪੂਰੀ ਕੋਸ਼ਿਸ਼ ਹੈ ਕਿ ਵੀ ਜਿਹੜਾ ਇਹ ਟੈਂਡਰ ਲਾ ਕੇ ਸਟਾਰਟਅਪ ਹੋਣਾ ਆ ਕੰਮ ਲੈਗੇਸੀ ਵੇਸਟ ਦਾ, ਜਿਹੜੇ ਇੰਨੇ ਸਾਲਾਂ ਤੋਂ ਇੱਥੇ ਇਕੱਠਾ ਹੋ ਰਿਹਾ ਆ, ਉਹਨੂੰ ਪੂਰੀ ਚੈੱਕ ਕੀਤਾ ਜਾਊਗਾ, ਪੂਰੀ ਉਹਦੇ ਤੇ ਨੋਡਲ ਆਫਿਸਰ ਦੀ ਡਿਊਟੀ ਲੱਗੇਗੀ ਔਰ ਚਾਹਾਂਗੇ ਵੀ ਇਹ ਟਾਈਮ ਤੋਂ ਪਹਿਲਾਂ ਹੋ ਸਕੇ।
ਧੰਨਵਾਦ ਕਰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦਾ ਔਰ ਜਿਨ੍ਹਾਂ ਨੇ ਮੈਨੂੰ ਸੇਵਾ ਲਈ, ਝਾੜੂ ਵਾਲਾ ਬਟਨ ਦਬਾ ਕੇ ਸਾਨੂੰ ਝਾੜੂ ਫੜਾਇਆ ਸਫਾਈ ਕਰਨ ਵਾਸਤੇ। ਤੇ ਜਿਹੜਾ ਕੂੜੇ ਦਾ ਡੰਪ ਚੁਹੱਤਰ ਸਾਲ ਤੋਂ ਲਗਾਤਾਰ ਔਰ ਸਾਰੇ ਸ਼ਹਿਰ ਦਾ ਕੂੜਾ ਇੱਥੇ ਵਿਧਾਨ ਸਭਾ ਹਲਕਾ ਪੂਰਬੀ 'ਚ ਲੱਗਦਾ ਆ ਰਿਹਾ, ਵੱਡਾ ਡੰਪ ਆ। ਤੁਸੀਂ ਦੇਖੋ ਕਿੱਡਾ ਵੱਡਾ ਢੇਰ ਲੱਗਿਆ ਹੋਇਆ। ਇਹ ਅੱਜ ਨਹੀਂ, ਇੱਕ ਦਿਨ 'ਚ ਨਹੀਂ ਲੱਗਿਆ, ਇਹ ਲਗਾਤਾਰ ਜਿੰਨੀਆਂ ਮਤਲਬ ਕਿ ਸਰਕ ਮਤਲਬ ਕਿ ਪਾਰਟੀ ਨੇ ਰਾਜ ਕੀਤਾ ਤੇ ਉਹ ਇੱਥੇ ਡੰਪ ਲਾਉਂਦੀਆਂ ਆਈਆਂ। ਅੱਜ ਇੱਥੇ ਇਲਾਕੇ ਦੇ ਇਸ ਇਲਾਕੇ ਦਾ ਬੁਰਾ ਹਾਲ ਆ। ਆ ਦੇਖੋ ਕਿੰਨੀ ਮੱਖੀ ਆ, ਮਤਲਬ ਕਿ ਸਮੈਲ ਆ, ਧੂੰਆਂ ਹੋ ਜਾਂਦਾ, ਅੱਗ ਲੱਗਣਾ। ਤੇ ਇਹਦਾ ਮਤਲਬ ਕਿ ਟੈਂਡਰ ਜਿਹੜਾ ਇੱਕ ਸੌ ਅਠਾਈ ਕਰੋੜ ਦਾ ਕੰਮ ਸ਼ੁਰੂ ਹੋਇਆ ਵਾ। ਇਹ ਇੱਕ ਸੌ ਅਠਾਈ ਕਰੋੜ ਨਾਲ ਇਹ ਸਾਰੇ ਦਾ ਸਾਰਾ ਡੰਪ ਖਤਮ ਹੋ ਕੇ ਤੇ ਜਿਹੜਾ ਸਾਨੂੰ ਝਾੜੂ ਫੜਾਇਆ ਉਹਦੇ ਨਾਲ ਸਫਾਈ ਕਰਕੇ ਇਸ ਇਲਾਕੇ ਨੂੰ ਰਾਹਤ ਦੇਣੀ ਆ, ਕਿਉਂਕਿ ਉਹਦੇ ਨਾਲ ਕੀ ਆ, ਪੂਰੇ ਸ਼ਹਿਰ ਦੇ ਵਿੱਚ ਪੋਲੂਸ਼ਨ ਫੈਲ ਰਿਹਾ। ਜਿੰਨੀ ਅੱਜ ਮਤਲਬ ਕਿ ਅੱਗ ਲੱਗ ਰਹੀ ਆ, ਸਾਰੇ ਸ਼ਹਿਰ ਤੱਕ ਧੂੰਆਂ ਜਾ ਰਿਹਾ ਵਾ ਤੇ ਅੱਜ ਬਿਮਾਰੀਆਂ ਫੈਲ ਰਹੀਆਂ ਨੇ। ਉਹਦਾ ਬਿਮਾਰੀਆਂ ਦਾ ਹੱਲ ਕਰਨ ਵਾਸਤੇ, ਉਹਦਾ ਇਹ ਕੂੜੇ ਦਾ ਹੱਲ ਕਰਨ ਵਾਸਤੇ ਜਿਹੜਾ ਇਹ ਟੈਂਡਰ ਲੱਗਿਆ ਵਾ ਇੱਕ ਸੌ ਅਠਾਈ ਕਰੋੜ ਦਾ, ਇਹ ਕੰਮ ਸ਼ੁਰੂ ਹੋ ਗਿਆ। ਅੱਜ ਕਮਿਸ਼ਨਰ ਸਾਹਿਬ, ਸਾਰਾ ਪ੍ਰਸ਼ਾਸਨ ਜਿੰਨਾ ਵੀ ਸੀਗਾ ਉਹ ਇੱਥੇ ਆਇਆ ਹੋਇਆ ਵਾ। ਇਹ ਨੂੰ ਜਲਦੀ ਅਸੀਂ, ਵੈਸੇ ਤਾਂ ਇਹ ਡੇਢ ਸਾਲ ਦਾ ਸੀਗਾ ਤੇ ਅਸੀਂ ਇਹਨਾਂ ਨੂੰ ਇੰਸ਼ੋਰ ਕਰ ਰਹੇ ਹਾਂ ਵੀ ਇਹ ਚੌਵੀ ਘੰਟੇ ਚੱਲ ਕੇ ਤਿੰਨ ਸ਼ਿਫਟਾਂ ਦੇ ਵਿੱਚ ਲਾ ਕੇ ਤੇ ਇਹ ਡੇਢ ਸਾਲ ਦੀ ਬਜਾਏ ਇਹ ਸਾਲ ਦੇ ਵਿੱਚ ਵਿੱਚ ਇਹਨੂੰ ਅਸੀਂ ਖਤਮ ਕਰਕੇ ਇਹਨੂੰ ਰਾਹਤ ਦਈਏ। ਇਹ ਡੰਪ ਵਾਲੀ ਜਿਹੜੀ ਜਗ੍ਹਾ ਹੈਗੀ ਹੈ, ਇਹ ਸਰਕਾਰੀ ਜਗ੍ਹਾ, ਇਹ ਚੁਰੰਜਾ ਕਿੱਲੇ ਨੇ, ਵੀਹ ਕਿੱਲੇ ਦੇ ਵਿੱਚ ਇੱਕ ਜਿਹੜਾ ਪ੍ਰੋਜੈਕਟ ਲੱਗਣਾ, ਜਿਹੜਾ ਡੇਲੀ ਕੂੜਾ ਗਿਆਰਾਂ ਸੌ ਟਨ ਕੂੜਾ ਆਉਂਦਾ, ਉਹ ਨਾਲ ਦੀ ਨਾਲ ਪ੍ਰੋਸੈਸ ਹੋਣਾ। ਤੇ ਬਾਕੀ ਦੇ ਵਿੱਚ ਜਿਹੜੀ ਮੇਰੀ ਸੋਚ ਆ, ਜਿਹੜੇ ਮੇਰੇ ਸੰਗਾ ਮਤਲਬ ਕਿ ਸੰਗਤਾਂ ਨੇ ਮੇਰੇ ਤੋਂ ਉਮੀਦ ਰੱਖੀ ਆ ਵੀ ਇੱਥੇ ਵਧੀਆ ਗਰਾਊਂਡ ਬਣਾਏ ਜਾਣ, cricket ground, football ground, volleyball ground, ਸਾਰੇ ਦੇ ਸਾਰੇ ਗਰਾਊਂਡ ਬਣਾ ਕੇ ਇੱਕ ਪਾਰਕ ਬਣਾ ਕੇ ਤੇ ਇਸ ਇਲਾਕੇ ਦੇ ਵਾਸਤੇ ਵੀ ਬਲਕਿ ਸੋਚ ਸਕਣ ਵੀ ਅਸੀਂ ਵੀ ਮਾਡਲ ਟਾਊਨ ਵਰਗੇ ਏਰੀਏ 'ਚ ਰਹਿੰਦੇ ਹਾਂ, ਇਹ ਸੋਚ ਲੈ ਕੇ ਚੱਲੇ ਹਾਂ।
ਐਮਐਲਏ ਸਾਹਿਬ, ਇਸ ਏਰੀਏ 'ਚ ਡੰਪ ਦੇ ਕਾਰਨ ਕਾਫੀ ਬਿਮਾਰੀਆਂ ਫੈਲ ਰਹੀਆਂ ਨੇ, ਤੇ ਕਿਵੇਂ ਦੇਖਦੇ ਹੋ ਕਿ ਇੱਧਰ ਡਿਸਪੈਂਸਰੀ ਵਗੈਰਾ ਵੀ ਲਿਆਂਦੀ ਜਾਊਗੀ?
ਸਾਰਾ ਕੁਝ ਸਾਰਾ ਕੁਝ ਡਿਸਪੈਂਸਰੀ ਆਲਰੇਡੀ ਆਪਣੀ ਆਈ ਗਈ ਹੈ ਤੇ ਡਿਸਪੈਂਸਰੀ ਵੀ ਲਾ ਰਹੇ ਹਾਂ ਅਸੀਂ, ਆਪਣੇ ਚੌਂਕੀ ਦੇ ਕੋਲ ਲੱਗ ਗਈ ਆ। ਤੇ ਇਹ ਜਿੰਨਾ ਚਿਰ ਇਹ ਡੰਪ ਖਤਮ ਨਹੀਂ ਹੁੰਦਾ ਤੇ ਓਨਾ ਚਿਰ ਕੋਈ ਹੱਲ ਨਹੀਂ ਹੈਗਾ, ਕਿਉਂਕਿ ਤੁਸੀਂ ਦੱਸਿਆ ਦੇਖਿਆ ਵੀ ਜਦੋਂ ਆਹ ਬਰਸਾਤ ਪੈਂਦੀ ਹੈ, ਖਾਸ ਕਰਕੇ ਤਿੰਨ ਚਾਰ ਮਹੀਨੇ ਜਿਹੜੇ ਰਹਿੰਦੇ ਨੇ, ਉਸ ਟਾਈਮ ਤਾਂ ਇੰਨਾ ਬੁਰਾ ਹਾਲ ਹੋ ਜਾਂਦਾ, ਲੋਕਾਂ ਨੂੰ ਸਾਹ ਲੈਣਾ ਔਖਾ ਹੋ ਜਾਂਦਾ। ਤੇ ਹੁਣ ਗਰਮੀ ਦੇ ਵਿੱਚ ਦੇਖੋ ਤੁਸੀਂ ਥਾਂ ਥਾਂ ਤੇ ਅੱਗ ਲੱਗ ਰਹੀ ਹੈ ਕੂੜੇ ਨੂੰ, ਇਹ ਧੂੰਆਂ ਹੋ ਰਿਹਾ ਵਾ, ਔਰ ਕਈ ਵਾਰੀ ਤਾਂ ਮਤਲਬ ਕਿ ਮੇਰਾ ਖਿਆਲ ਵੀ ਇੱਥੋਂ ਕਿਲੋ ਕਿਲੋਮੀਟਰ ਤੱਕ, ਦੋ ਦੋ ਕਿਲੋਮੀਟਰ ਤੱਕ ਲੋਕਾਂ ਨੂੰ ਸਾਹ ਲੈਣਾ ਔਖਾ ਹੋ ਜਾਂਦਾ। ਇਹਦੇ ਵਾਸਤੇ ਜਿਹੜਾ ਚੁਹੱਤਰ ਸਾਲ ਦਾ ਕੂੜਾ ਪੁਰਾਣੀਆਂ ਪਾਰਟੀਆਂ ਨੇ, ਕਾਂਗਰਸ ਵਾਲਿਆਂ ਨੇ, ਅਕਾਲੀਆਂ ਨੇ, ਭਾਜਪਾ ਨੇ ਜਿਹੜਾ ਪਝੱਤਰ ਸਾਲ ਦੇ ਵਿੱਚ ਚੁਹੱਤਰ ਸਾਲ 'ਚ ਕੂੜਾ ਖਿਲਾਰਿਆ ਨਾ, ਉਹਦੀ ਸਫਾਈ ਆਮ ਆਦਮੀ ਪਾਰਟੀ ਕਰ ਰਹੀ ਹੈ। ਜਿਹੜਾ ਝਾੜੂ ਸਾਡੇ ਕੋਲ ਸਫਾਈ ਵਾਸਤੇ ਦਿੱਤਾ ਗਿਆ ਤੇ ਉਹਦੇ ਨਾਲ ਸਫਾਈ ਕਰਕੇ ਇਸ ਇਲਾਕੇ ਨੂੰ ਸੁਵਿਧਾ ਦੇਣਾ, ਇਸ ਇਲਾਕੇ ਦੀ ਹਰ ਉਮੀਦ ਪੂਰੀ ਕਰਨੀ ਸਾਡਾ ਮਿਸ਼ਨ ਆ। ਤੇ ਅੱਜ ਸਾਰੇ ਹੀ ਕਮਿਸ਼ਨਰ ਸਾਹਿਬ, ਐਡੀਸ਼ਨਲ ਕਮਿਸ਼ਨਰ, ਮੇਅਰ ਸਾਹਿਬ ਔਰ ਜਿੰਨਾ ਵੀ ਪ੍ਰਸ਼ਾਸਨ ਸੀਗਾ, ਅੱਜ ਓ ਐਨ ਐਮ ਦੀ ਗੱਲ ਕਰਦੇ ਹਾਂ, ਸੀਵਰੇਜ ਵਾਲੇ ਦੀ ਗੱਲ ਕਰਦੇ ਹਾਂ, ਸੜਕਾਂ ਵਾਲੇ, ਸਾਰੇ ਦਾ ਸਾਰਾ ਪ੍ਰਸ਼ਾਸਨ ਤੇ ਪਹੁੰਚਿਆ ਹੋਇਆ। ਤੇ ਜਿਹੜਾ ਜਿਹਨੇ ਸਾਗਰ ਮੋਟਰ ਨੇ ਇਹ ਟੈਂਡਰ ਲਿਆ, ਉਹ ਵੀ ਸਾਰਾ ਮਤਲਬ ਕਿ ਉਹਨਾਂ ਦਾ ਪ੍ਰਸ਼ਾਸਨ ਆਇਆ ਹੋਇਆ। ਤੇ ਇਹਨਾਂ ਨੂੰ ਹਦਾਇਤ ਕੀਤੀ ਗਈ ਆ ਵੀ ਜਿਹੜਾ ਇਹ ਰਸਤਾ ਵਾ ਇਹ ਪਹਿਲਾਂ ਜਲਦੀ ਖਾਲੀ ਕਰਾ ਕੇ ਉਸ ਤੋਂ ਬਾਅਦ ਇਹਨੂੰ ਚੌਵੀ ਘੰਟੇ ਚਲਾ ਕੇ ਤੇ ਜਲਦੀ ਤੋਂ ਜਲਦੀ ਇਹ ਡੰਪ ਦਾ ਕੂੜਾ, ਮਤਲਬ ਕਿ ਜਿਹੜਾ ਕੂੜੇ ਦਾ ਡੰਪ ਆ, ਇਹ ਖਤਮ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਉਹਨਾਂ ਤੋਂ ਬਚਾਅ ਹੋ ਸਕੇ, ਲੋਕ ਮਤਲਬ ਕਿ ਸੁੱਖ ਦਾ ਸਾਹ ਲੈ ਸਕਣ।
ਬਿਲਕੁਲ ਜੀ, ਅੱਜ ਇਹ ਡੰਪ ਜਿਹੜਾ ਕਲੰਕ ਲੁਧਿਆਣਾ ਸ਼ਹਿਰ ਨੂੰ ਇੱਥੇ ਲੱਗਿਆ ਹੋਇਆ ਹੈ, ਇਹਦੇ ਵਾਸਤੇ ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਲੱਗੇ ਹੋਏ ਆ। ਹਲਕਾ ਵਿਧਾਇਕ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਵੀ ਨਾਲ ਤਿਆਰ ਬਰ ਤਿਆਰ ਲੱਗੇ ਹੋਏ ਨੇ ਤੇ ਈਵਨ ਪ੍ਰਸ਼ਾਸਨ ਕਾਰਪੋਰੇਸ਼ਨ ਵੱਲੋਂ ਵੀ ਚੈੱਕ ਕੀਤਾ ਜਾ ਰਿਹਾ। ਬਕਾਇਦਾ ਜੋ ਪਿੱਛੇ ਪ੍ਰੋਸੈਸ ਹੋ ਕੇ ਖਤਮ ਹੋਣਾ ਸੀਗਾ ਟੈਂਡਰ, ਉਹਦੀ ਇੰਸਪੈਕਸ਼ਨ ਕੀਤੀ ਗਈ, ਨਵੀਆਂ ਮਸ਼ੀਨਾਂ ਲਗਾਈਆਂ ਗਈਆਂ। ਜਿਹੜਾ ਇਹ ਇੱਕ ਕਰੋੜ ਅਠਾਈ ਲੱਖ ਰੁਪਏ ਦਾ ਨਵਾਂ ਟੈਂਡਰ ਸੀਗਾ, ਉਹ ਵੀ ਚੈੱਕ ਕੀਤਾ ਗਿਆ ਆ ਔਰ ਉਹਦੀ ਬਹੁਤ ਜਲਦ ਸ਼ੁਰੂਆਤ ਹੋ ਕੇ ਜਿੰਨਾ ਲੈਗੇਸੀ ਵੇਸਟ ਹੈ, ਸਾਡੀ ਕੋਸ਼ਿਸ਼ ਹੈ ਵੀ ਘੱਟ ਤੋਂ ਘੱਟ ਸਮੇਂ ਦੇ ਵਿੱਚ ਇਹਨੂੰ ਖਤਮ ਕੀਤਾ ਜਾ ਸਕੇ।
ਮੈਡਮ, ਉਹ ਇੱਕ ਕਲੰਕ ਬਣ ਚੁੱਕਾ ਇੱਕ ਤਰੀਕੇ ਨਾਲ ਹੁਣ ਲੁਧਿਆਣੇ ਤੇ, ਕਹਿੰਦੇ ਕਿ ਜਲਦੀ ਖਤਮ ਨਹੀਂ ਹੋਊਗਾ, ਟੈਂਡਰ ਵੀ ਕਾਫੀ ਲੱਗੇ ਨੇ, ਹੁਣ ਕਿਵੇਂ ਦੇ ਨਿਪਟਾਰੇ ਲਈ ਮਸ਼ੀਨਾਂ?
ਦੇਖੋ ਜੀ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ। ਜਿੱਥੇ ਆਸ ਹੈਗੀ ਉੱਥੇ ਹਰ ਕੰਮ, where there is a will there is a way, ਉੱਥੇ ਹਰ ਕੰਮ ਹੋ ਸਕਦਾ। ਸੋ ਪਹਿਲਾਂ ਤਾਂ ਕਹਿੰਦੇ ਸੀ ਵੀ ਇੱਥੇ ਇਕੱਠਾ ਹੀ ਕਰੀ ਚੱਲੋ। ਸੋ ਪਿਛਲੇ ਚੁਹੱਤਰ ਸਾਲਾਂ 'ਚ ਆਹ ਤੋਹਫਾ ਦਿੱਤਾ ਆ ਸਾਨੂੰ ਵੀ ਪੂਰੇ ਕੂੜੇ ਦੇ ਪਹਾੜ ਹੀ ਖੜ੍ਹੇ ਕਰ ਦਿੱਤੇ ਇੱਥੇ, ਤਾਂ ਉਹਨਾਂ ਨੇ ਕੂੜੇ ਵਾਲਾ ਸ਼ਿਮਲਾ ਬਣਾ ਰੱਖਿਆ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿੱਥੇ ਬਾਰਾਂ ਏਕੜ ਜਗ੍ਹਾ ਸੀਗੀ, ਉੱਥੋਂ ਕਾਫੀ ਹੱਦ ਤੱਕ ਜਗ੍ਹਾ ਜਿਹੜੀ ਉਹ ਖਾਲੀ ਹੋ ਚੁੱਕੀ ਹੈ। ਜੇ ਸ਼ੁਰੂਆਤ ਕੀਤੀ, ਸਾਫ਼ ਨੀਅਤ ਦੇ ਨਾਲ ਚੱਲੇ ਹਾਂ, ਤਾਂ ਤੁਹਾਡੇ ਸਾਹਮਣੇ ਇਹ ਰਿਜ਼ਲਟ ਪੋਜ਼ੀਟਿਵ ਨੇ। ਔਰ ਇਨਸਾਨ ਦਾ ਕੰਮ ਹੈ ਕਰਮ ਕਰਦੇ ਜਾਣਾ, ਤੋ ਕਰਮ ਚੰਗੀ ਨੀਅਤ ਦੇ ਨਾਲ, ਇਮਾਨਦਾਰੀ ਨਾਲ ਅਸੀਂ ਕਰਦੇ ਜਾਵਾਂਗੇ। ਔਰ ਪੂਰੀ ਕੋਸ਼ਿਸ਼ ਹੈ ਕਿ ਵੀ ਜਿਹੜਾ ਇਹ ਟੈਂਡਰ ਲਾ ਕੇ ਸਟਾਰਟਅਪ ਹੋਣਾ ਹੈ ਕੰਮ ਲੈਗੇਸੀ ਵੇਸਟ ਦਾ, ਜਿਹੜੇ ਇੰਨੇ ਸਾਲਾਂ ਤੋਂ ਇੱਥੇ ਇਕੱਠਾ ਹੋ ਰਿਹਾ ਹੈ, ਉਹਨੂੰ ਪੂਰੀ ਚੈੱਕ ਕੀਤਾ ਜਾਊਗਾ, ਪੂਰੀ ਉਹਦੇ 'ਤੇ ਨੋਡਲ ਆਫਿਸਰ ਦੀ ਡਿਊਟੀ ਲੱਗੇਗੀ ਔਰ ਚਾਹਾਂਗੇ ਵੀ ਇਹ ਟਾਈਮ ਤੋਂ ਪਹਿਲਾਂ ਹੋ ਸਕੇ।
ਧੰਨਵਾਦ ਕਰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦਾ ਔਰ ਜਿਨ੍ਹਾਂ ਨੇ ਮੈਨੂੰ ਸੇਵਾ ਲਈ, ਝਾੜੂ ਵਾਲਾ ਬਟਨ ਦਬਾ ਕੇ ਸਾਨੂੰ ਝਾੜੂ ਫੜਾਇਆ ਸਫਾਈ ਕਰਨ ਵਾਸਤੇ। ਤੇ ਜਿਹੜਾ ਕੂੜੇ ਦਾ ਡੰਪ ਚੁਹੱਤਰ ਸਾਲ ਤੋਂ ਲਗਾਤਾਰ ਔਰ ਸਾਰੇ ਸ਼ਹਿਰ ਦਾ ਕੂੜਾ ਇੱਥੇ ਵਿਧਾਨ ਸਭਾ ਹਲਕਾ ਪੂਰਬੀ 'ਚ ਲੱਗਦਾ ਆ ਰਿਹਾ ਵੱਡਾ ਡੰਪ ਆ। ਤੁਸੀਂ ਦੇਖੋ ਕਿੱਡਾ ਵੱਡਾ ਢੇਰ ਲੱਗਿਆ ਹੋਇਆ। ਇਹ ਅੱਜ ਨਹੀਂ, ਇੱਕ ਦਿਨ 'ਚ ਨਹੀਂ ਲੱਗਿਆ, ਇਹ ਲਗਾਤਾਰ ਜਿੰਨੀਆਂ ਮਤਲਬ ਕਿ ਸਰਕ ਮਤਲਬ ਕਿ ਪਾਰਟੀ ਨੇ ਰਾਜ ਕੀਤਾ ਤੇ ਉਹ ਇੱਥੇ ਡੰਪ ਲਾਉਂਦੀਆਂ ਆਈਆਂ। ਅੱਜ ਇੱਥੇ ਇਲਾਕੇ ਦੇ ਇਸ ਇਲਾਕੇ ਦਾ ਬੁਰਾ ਹਾਲ ਆ। ਆ ਦੇਖੋ ਕਿੰਨੀ ਮੱਖੀ ਆ, ਮਤਲਬ ਕਿ ਸਮੈਲ ਆ, ਧੂੰਆਂ ਹੋ ਜਾਂਦਾ, ਅੱਗ ਲੱਗਣਾ। ਤੇ ਇਹਦਾ ਮਤਲਬ ਕਿ ਟੈਂਡਰ ਜਿਹੜਾ ਇੱਕ ਸੌ ਅਠਾਈ ਕਰੋੜ ਦਾ ਕੰਮ ਸ਼ੁਰੂ ਹੋਇਆ ਵਾ। ਇਹ ਇੱਕ ਸੌ ਅਠਾਈ ਕਰੋੜ ਨਾਲ ਇਹ ਸਾਰੇ ਦਾ ਸਾਰਾ ਡੰਪ ਖਤਮ ਹੋ ਕੇ ਤੇ ਜਿਹੜਾ ਸਾਨੂੰ ਝਾੜੂ ਫੜਾਇਆ ਉਹਦੇ ਨਾਲ ਸਫਾਈ ਕਰਕੇ ਇਸ ਇਲਾਕੇ ਨੂੰ ਰਾਹਤ ਦੇਣੀ ਆ, ਕਿਉਂਕਿ ਉਹਦੇ ਨਾਲ ਕੀ ਆ, ਪੂਰੇ ਸ਼ਹਿਰ ਦੇ ਵਿੱਚ ਪੋਲੂਸ਼ਨ ਫੈਲ ਰਿਹਾ। ਜਿੰਨੀ ਅੱਜ ਮਤਲਬ ਕਿ ਅੱਗ ਲੱਗ ਰਹੀ ਆ, ਸਾਰੇ ਸ਼ਹਿਰ ਤੱਕ ਧੂੰਆਂ ਜਾ ਰਿਹਾ ਵਾ ਤੇ ਅੱਜ ਬਿਮਾਰੀਆਂ ਫੈਲ ਰਹੀਆਂ ਨੇ। ਉਹਦਾ ਬਿਮਾਰੀਆਂ ਦਾ ਹੱਲ ਕਰਨ ਵਾਸਤੇ, ਉਹਦਾ ਇਹ ਕੂੜੇ ਦਾ ਹੱਲ ਕਰਨ ਵਾਸਤੇ ਜਿਹੜਾ ਇਹ ਟੈਂਡਰ ਲੱਗਿਆ ਵਾ ਇੱਕ ਸੌ ਅਠਾਈ ਕਰੋੜ ਦਾ, ਇਹ ਕੰਮ ਸ਼ੁਰੂ ਹੋ ਗਿਆ। ਅੱਜ ਕਮਿਸ਼ਨਰ ਸਾਹਿਬ, ਸਾਰਾ ਪ੍ਰਸ਼ਾਸਨ ਜਿੰਨਾ ਵੀ ਸੀਗਾ ਉਹ ਇੱਥੇ ਆਇਆ ਹੋਇਆ ਵਾ। ਇਹ ਨੂੰ ਜਲਦੀ ਅਸੀਂ, ਵੈਸੇ ਤਾਂ ਇਹ ਡੇਢ ਸਾਲ ਦਾ ਸੀਗਾ ਤੇ ਅਸੀਂ ਇਹਨਾਂ ਨੂੰ ਇੰਸ਼ੋਰ ਕਰ ਰਹੇ ਹਾਂ ਵੀ ਇਹ ਚੌਵੀ ਘੰਟੇ ਚੱਲ ਕੇ ਤਿੰਨ ਸ਼ਿਫਟਾਂ ਦੇ ਵਿੱਚ ਲਾ ਕੇ ਤੇ ਇਹ ਡੇਢ ਸਾਲ ਦੀ ਬਜਾਏ ਇਹ ਸਾਲ ਦੇ ਵਿੱਚ ਵਿੱਚ ਇਹਨੂੰ ਅਸੀਂ ਖਤਮ ਕਰਕੇ ਇਹਨੂੰ ਰਾਹਤ ਦਈਏ। ਇਹ ਡੰਪ ਵਾਲੀ ਜਿਹੜੀ ਜਗ੍ਹਾ ਹੈਗੀ ਹੈ, ਇਹ ਸਰਕਾਰੀ ਜਗ੍ਹਾ, ਇਹ ਚੁਰੰਜਾ ਕਿੱਲੇ ਨੇ, ਵੀਹ ਕਿੱਲੇ ਦੇ ਵਿੱਚ ਇੱਕ ਜਿਹੜਾ ਪ੍ਰੋਜੈਕਟ ਲੱਗਣਾ, ਜਿਹੜਾ ਡੇਲੀ ਕੂੜਾ ਗਿਆਰਾਂ ਸੌ ਟਨ ਕੂੜਾ ਆਉਂਦਾ, ਉਹ ਨਾਲ ਦੀ ਨਾਲ ਪ੍ਰੋਸੈਸ ਹੋਣਾ। ਤੇ ਬਾਕੀ ਦੇ ਵਿੱਚ ਜਿਹੜੀ ਮੇਰੀ ਸੋਚ ਆ, ਜਿਹੜੇ ਮੇਰੇ ਸੰਗਾ ਮਤਲਬ ਕਿ ਸੰਗਤਾਂ ਨੇ ਮੇਰੇ ਤੋਂ ਉਮੀਦ ਰੱਖੀ ਆ ਵੀ ਇੱਥੇ ਵਧੀਆ ਗਰਾਊਂਡ ਬਣਾਏ ਜਾਣ, cricket ground, football ground, volleyball ground, ਸਾਰੇ ਦੇ ਸਾਰੇ ਗਰਾਊਂਡ ਬਣਾ ਕੇ ਇੱਕ ਪਾਰਕ ਬਣਾ ਕੇ ਤੇ ਇਸ ਇਲਾਕੇ ਦੇ ਵਾਸਤੇ ਵੀ ਬਲਕਿ ਸੋਚ ਸਕਣ ਵੀ ਅਸੀਂ ਵੀ ਮਾਡਲ ਟਾਊਨ ਵਰਗੇ ਏਰੀਏ 'ਚ ਰਹਿੰਦੇ ਹਾਂ, ਇਹ ਸੋਚ ਲੈ ਕੇ ਚੱਲੇ ਹਾਂ।
ਐਮਐਲਏ ਸਾਹਿਬ, ਇਸ ਏਰੀਏ 'ਚ ਡੰਪ ਦੇ ਕਾਰਨ ਕਾਫੀ ਬਿਮਾਰੀਆਂ ਫੈਲ ਰਹੀਆਂ ਨੇ, ਤੇ ਕਿਵੇਂ ਦੇਖਦੇ ਹੋ ਕਿ ਇੱਧਰ ਡਿਸਪੈਂਸਰੀ ਵਗੈਰਾ ਵੀ ਲਿਆਂਦੀ ਜਾਊਗੀ?
ਸਾਰਾ ਕੁਝ ਸਾਰਾ ਕੁਝ ਡਿਸਪੈਂਸਰੀ ਆਲਰੇਡੀ ਆਪਣੀ ਆਈ ਗਈ ਹੈ ਤੇ ਡਿਸਪੈਂਸਰੀ ਵੀ ਲਾ ਰਹੇ ਹਾਂ ਅਸੀਂ, ਆਪਣੇ ਚੌਂਕੀ ਦੇ ਕੋਲ ਲੱਗ ਗਈ ਆ। ਤੇ ਇਹ ਜਿੰਨਾ ਚਿਰ ਇਹ ਡੰਪ ਖਤਮ ਨਹੀਂ ਹੁੰਦਾ ਤੇ ਓਨਾ ਚਿਰ ਕੋਈ ਹੱਲ ਨਹੀਂ ਹੈਗਾ, ਕਿਉਂਕਿ ਤੁਸੀਂ ਦੱਸਿਆ ਦੇਖਿਆ ਵੀ ਜਦੋਂ ਆਹ ਬਰਸਾਤ ਪੈਂਦੀ ਹੈ, ਖਾਸ ਕਰਕੇ ਤਿੰਨ ਚਾਰ ਮਹੀਨੇ ਜਿਹੜੇ ਰਹਿੰਦੇ ਨੇ, ਉਸ ਟਾਈਮ ਤਾਂ ਇੰਨਾ ਬੁਰਾ ਹਾਲ ਹੋ ਜਾਂਦਾ, ਲੋਕਾਂ ਨੂੰ ਸਾਹ ਲੈਣਾ ਔਖਾ ਹੋ ਜਾਂਦਾ। ਤੇ ਹੁਣ ਗਰਮੀ ਦੇ ਵਿੱਚ ਦੇਖੋ ਤੁਸੀਂ ਥਾਂ ਥਾਂ ਤੇ ਅੱਗ ਲੱਗ ਰਹੀ ਹੈ ਕੂੜੇ ਨੂੰ, ਇਹ ਧੂੰਆਂ ਹੋ ਰਿਹਾ ਵਾ। ਔਰ ਕਈ ਵਾਰੀ ਤਾਂ ਮਤਲਬ ਕਿ ਮੇਰਾ ਖਿਆਲ ਵੀ ਇੱਥੋਂ ਕਿਲੋ ਕਿਲੋਮੀਟਰ ਤੱਕ, ਦੋ ਦੋ ਕਿਲੋਮੀਟਰ ਤੱਕ ਲੋਕਾਂ ਨੂੰ ਸਾਹ ਲੈਣਾ ਔਖਾ ਹੋ ਜਾਂਦਾ। ਇਹਦੇ ਵਾਸਤੇ ਜਿਹੜਾ ਚੁਹੱਤਰ ਸਾਲ ਦਾ ਕੂੜਾ ਪੁਰਾਣੀਆਂ ਪਾਰਟੀਆਂ ਨੇ, ਕਾਂਗਰਸ ਵਾਲਿਆਂ ਨੇ, ਅਕਾਲੀਆਂ ਨੇ, ਭਾਜਪਾ ਨੇ ਜਿਹੜਾ ਪਝੱਤਰ ਸਾਲ ਦੇ ਵਿੱਚ ਚੁਹੱਤਰ ਸਾਲ 'ਚ ਕੂੜਾ ਖਿਲਾਰਿਆ ਨਾ, ਉਹਦੀ ਸਫਾਈ ਆਮ ਆਦਮੀ ਪਾਰਟੀ ਕਰ ਰਹੀ ਹੈ। ਜਿਹੜਾ ਝਾੜੂ ਸਾਡੇ ਕੋਲ ਸਫਾਈ ਵਾਸਤੇ ਦਿੱਤਾ ਗਿਆ ਤੇ ਉਹਦੇ ਨਾਲ ਸਫਾਈ ਕਰਕੇ ਇਸ ਇਲਾਕੇ ਨੂੰ ਸੁਵਿਧਾ ਦੇਣਾ, ਇਸ ਇਲਾਕੇ ਦੀ ਹਰ ਉਮੀਦ ਪੂਰੀ ਕਰਨੀ ਸਾਡਾ ਮਿਸ਼ਨ ਆ। ਤੇ ਅੱਜ ਸਾਰੇ ਹੀ ਕਮਿਸ਼ਨਰ ਸਾਹਿਬ, ਐਡੀਸ਼ਨਲ ਕਮਿਸ਼ਨਰ, ਮੇਅਰ ਸਾਹਿਬ ਔਰ ਜਿੰਨਾ ਵੀ ਪ੍ਰਸ਼ਾਸਨ ਸੀਗਾ, ਅੱਜ ਓ ਐਨ ਐਮ ਦੀ ਗੱਲ ਕਰਦੇ ਹਾਂ, ਸੀਵਰੇਜ ਵਾਲੇ ਦੀ ਗੱਲ ਕਰਦੇ ਹਾਂ, ਸੜਕਾਂ ਵਾਲੇ, ਸਾਰੇ ਦਾ ਸਾਰਾ ਪ੍ਰਸ਼ਾਸਨ ਤੇ ਪਹੁੰਚਿਆ ਹੋਇਆ। ਤੇ ਜਿਹੜਾ ਜਿਹਨੇ ਸਾਗਰ ਮੋਟਰ ਨੇ ਇਹ ਟੈਂਡਰ ਲਿਆ, ਉਹ ਵੀ ਸਾਰਾ ਮਤਲਬ ਕਿ ਉਹਨਾਂ ਦਾ ਪ੍ਰਸ਼ਾਸਨ ਆਇਆ ਹੋਇਆ ਤੇ ਇਹਨਾਂ ਨੂੰ ਹਦਾਇਤ ਕੀਤੀ ਗਈ ਆ ਵੀ ਜਿਹੜਾ ਇਹ ਰਸਤਾ ਵਾ ਇਹ ਪਹਿਲਾਂ ਜਲਦੀ ਖਾਲੀ ਕਰਾ ਕੇ ਉਸ ਤੋਂ ਬਾਅਦ ਇਹਨੂੰ ਚੌਵੀ ਘੰਟੇ ਚਲਾ ਕੇ ਤੇ ਜਲਦੀ ਤੋਂ ਜਲਦੀ ਇਹ ਡੰਪ ਦਾ ਕੂੜਾ ਮਤਲਬ ਕਿ ਜਿਹੜਾ ਕੂੜੇ ਦਾ ਡੰਪ ਆ ਇਹ ਖਤਮ ਕੀਤਾ ਜਾਵੇ, ਤਾਂ ਕਿ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਉਹਨਾਂ ਤੋਂ ਬਚਾਅ ਹੋ ਸਕੇ, ਲੋਕ ਮਤਲਬ ਕਿ ਸੁੱਖ ਦਾ ਸਾਹ ਲੈ ਸਕਣ।